ਅੱਜ ਹਿੰਦੂ ਨਿਆਂਪੀਠ ਜਾਗਰਤੀ ਸੈਨਾ ਦੇ ਦੀਵਾਨ ਟੋਡਰਮਲ ਜੀ ਦੀ ਸੇਵਾ ਰਸੋਈ ਦੇ ਮੁੱਖ ਸੇਵਾਦਾਰ ਪ੍ਰਵੀਨ ਡੰਗ ਵੱਲੋਂ ਆਪਣੇ ਜਨਮ ਦਿਨ ਤੇ ਕੇਕ ਨਾ ਕੱਟ ਕੇ ਕੱਲ ਦਿੱਲੀ ਵਿੱਚ ਬੰਬ ਵਿਸਫੋਟਕ ਵਿੱਚ ਸ਼ਹੀਦ ਹੋਏ ਬਿਨਾਂ ਵਰਦੀ ਵਾਲੇ ਨੌ ਫੌਜੀਆਂ ਨੂੰ ਨਿਮਤ ਨੌ ਦੀਪ ਜਲਾ ਕੇ ਸ਼ਰਧਾਂਜਲੀ ਭੇਟ ਕੀਤੀ ਗਈ ਹੈ ਤੇ ਦੇਸ਼ ਦੀ ਸਰਕਾਰ ਤੋਂ ਮੰਗ ਕੀਤੀ ਗਈ ਕਿ ਨੌ ਦੇ ਬਦਲੇ ਨੌ ਲੱਖ ਅੱਤਵਾਦੀਆਂ ਦਾ ਸਫਾਇਆ ਕੀਤਾ ਜਾਵੇ।
ਅੱਜ ਜਿਸ ਤਰ੍ਹਾਂ ਮੁੱਖ ਸੇਵਾਦਾਰ ਦੀਵਾਨ ਟੋਡਰਮਲ ਜੀ ਸੇਵਾ ਰਸੋਈ ਔਰ ਹਿੰਦੂ ਨਿਆਇ ਪੀਠ ਦਾ ਹੋਣ ਦੇ ਨਾਤੇ ਜਨਮ ਦਿਨ ਹੈ ਔਰ ਸਾਥੀਆਂ ਦੀ ਤਮੰਨਾ ਸੀ ਕਿ ਜਿਸ ਤਰ੍ਹਾਂ ਹਰ ਸਾਲ ਜਿੰਨੇ ਸਾਲ ਹੋਏ ਨੇ ਓਨੇ ਦੀਪ ਜਲਾ ਕੇ ਜਨਮ ਦਿਨ ਮਨਾਇਆ ਜਾਂਦਾ ਹੈ, ਪਰ ਇਸ ਵਾਰੀ ਇਹ ਵਿਚਾਰ ਹੈ ਕਿ ਕੱਲ੍ਹ ਜਿਸ ਤਰ੍ਹਾਂ ਇੱਕ ਜਘੰਨਿਆ ਬੰਬ ਵਿਸਫੋਟ ਹੋਇਆ ਦਿੱਲੀ ਦੇ ਵਿੱਚ, ਜਿਹਦੇ 'ਚ ਸਾਡੇ ਬਿਨਾਂ ਵਰਦੀ ਵਾਲੇ ਨੌ ਫੌਜੀ ਮਾਰੇ ਗਏ ਨੇ, ਜਿਹੜੇ ਦੇਸ਼ ਦੀ ਸੁਰੱਖਿਆ ਦੇ ਉੱਤੇ, ਦੇਸ਼ ਦੀ ਸੁਰੱਖਿਆ ਏਜੰਸੀਆਂ ਦੇ ਉੱਤੇ ਯਕੀਨ ਕਰਕੇ ਹਰ ਵੇਲੇ ਆਪਣੇ ਕੰਮਾਂ ਕਾਰਾਂ ਤੇ ਨਿਕਲਦੇ ਨੇ ਕਿ ਉਹਨਾਂ ਨੂੰ ਘਰ ਤੋਂ ਬਾਹਰ ਸੁਰੱਖਿਅਤ ਵਾਤਾਵਰਣ ਮਿਲੇਗਾ। ਪਰ ਜਿੱਦਾਂ ਦਾ ਵਾਤਾਵਰਣ ਚੀਨ ਦੇ ਵਿੱਚ ਹੈ, ਜਿੱਦਾਂ ਦਾ ਵਾਤਾਵਰਣ ਜਾਪਾਨ ਦੇ ਵਿੱਚ ਹੈ, ਉੱਦਾਂ ਦਾ ਵਾਤਾਵਰਣ ਕਈ ਕਾਰਨਾਂ ਕਰਕੇ ਸਾਡੇ ਦੇਸ਼ 'ਚ ਨਹੀਂ ਬਣ ਪਾ ਰਿਹਾ। ਅੱਜ ਉਹਨਾਂ ਨੌ ਵੀਰ ਜਵਾਨਾਂ ਦਾ ਨਿਮਿਤ, ਜਿਹੜੇ ਬਿਨਾਂ ਵਰਦੀ ਤੋਂ ਸ਼ਹੀਦ ਹੋਏ ਨੇ ਕੱਲ੍ਹ ਬੰਬ ਵਿਸਫੋਟਾਂ 'ਚ, ਜਿਹੜੇ ਚਾਲੀ ਲੋਕ ਘਾਇਲ ਹੋਏ ਨੇ, ਉਹਨਾਂ ਦੇ ਨਿਮਿਤ ਇਹ ਦੀਪ ਜਲਾਏ ਨੇ ਔਰ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਕਰਦੇ ਹੋਏ ਬੇਨਤੀ ਕਰਦੇ ਆ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੂੰ, ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਨੂੰ ਔਰ ਸੀਡੀਐਸ ਜਿਹੜੇ ਨੇ ਸਾਡੇ ਤਿੰਨੋਂ ਫੌਜਾਂ ਦੇ ਮੁਖੀ, ਉਹਨਾਂ ਨੂੰ ਕਿ ਇਸ ਵਾਰੀ ਨੌ ਦੇ ਬਦਲੇ ਨੌ ਲੱਖ, ਇਹ ਸਾਡੇ ਦੇਸ਼ ਦੇ ਰਾਸ਼ਟਰਵਾਦੀਆਂ ਦੀ ਪੁਕਾਰ ਹੈ। ਜਿਸ ਤਰ੍ਹਾਂ ਹਮਾਸ ਨੇ ਇਜ਼ਰਾਈਲ ਦੇ ਉੱਤੇ ਹਮਲਾ ਕੀਤਾ ਸੀ, ਉਸ ਤੋਂ ਬਾਅਦ ਇਜ਼ਰਾਈਲ ਨੇ ਮਟੀਆ ਮੇਟ ਕਰਤਾ ਹਮਾਸ ਨੂੰ ਔਰ ਦੋ ਸੌ ਦੇ ਬਦਲੇ ਛਿਆਹਠ ਹਜ਼ਾਰ ਅੱਤਵਾਦੀ ਮਾਰੇ। ਅੱਜ ਸਮੇਂ ਦੀ ਮੰਗ ਹੈ, ਭਾਰਤ ਦੇ ਲੋਕਾਂ ਦੀ ਮੰਗ ਹੈ ਦੇਸ਼ ਦੇ ਪ੍ਰਧਾਨ ਮੰਤਰੀ ਨੂੰ, ਦੇਸ਼ ਦੇ ਗ੍ਰਹਿ ਮੰਤਰੀ ਨੂੰ, ਸੀਡੀਐਸ ਨੂੰ ਕਿ ਨੌ ਦੇ ਬਦਲੇ ਨੌ ਲੱਖ। ਔਰ ਨਾਲ ਹੀ ਇਹ ਵੀ ਗੱਲ ਸਾਡੇ ਦੇਸ਼ ਦੀ ਸੱਤਾ ਨੂੰ ਯਾਦ ਰੱਖਣੀ ਚਾਹੀਦੀ ਹੈ ਕਿ ਇਹ ਪ੍ਰੋਬਲਮ ਜਾਪਾਨ 'ਚ ਕਿਉਂ ਨਹੀਂ ਹੈ, ਇਹ ਪ੍ਰੋਬਲਮ ਚੀਨ 'ਚ ਕਿਉਂ ਨਹੀਂ ਹੈ, ਇਹ ਪ੍ਰੋਬਲਮ ਰਸ਼ੀਆ 'ਚ ਕਿਉਂ ਨਹੀਂ ਹੈ। ਅਜਿਹਾ ਵਾਤਾਵਰਨ ਇੱਥੇ ਵੀ ਬਣਾਇਆ ਜਾਵੇ ਔਰ ਸਖਤੀ ਦੇ ਨਾਲ ਜਿਹੜੇ ਦੇਸ਼ ਦੇ ਖਿਲਾਫ ਹਮੇਸ਼ਾ ਯੁੱਧ ਕਰਨ ਲਈ ਤਿਆਰ ਰਹਿੰਦੇ ਨੇ, ਉਹਨਾਂ ਦਾ ਫੰਡ ਪਰਮਾਨੈਂਟ ਕੁਚਲਿਆ ਜਾਵੇ। ਔਰ ਜਿਹੜਾ ਇਕੋਸਿਸਟਮ ਪਹਿਲਾਂ ਤਾਂ ਇਸ ਚੀਜ਼ ਦੀ ਨਿੰਦਾ ਕਰੇਗਾ, ਬਾਅਦ ਚ ਸਵਾਲ ਕਰੇਗਾ, ਫਿਰ ਆਰੋਪ ਲਗਾਏਗਾ। ਅਜਿਹੇ ਲੋਕਾਂ ਦੇ ਉੱਤੇ ਵੀ ਸਖਤ ਨਜ਼ਰ ਸਾਨੂੰ ਸਾਰਿਆਂ ਨੂੰ ਰੱਖਣ ਦੀ ਲੋੜ ਹੈ, ਭਾਵੇਂ ਅਸੀਂ ਜਿਹੜੀ ਮਰਜ਼ੀ ਪਾਰਟੀ ਨੂੰ ਬਿਲੋਂਗ ਕਰਦੇ ਹੋਈਏ। ਦੇਸ਼ ਬਚੇਗਾ ਤੇ ਅਸੀਂ ਬਚਾਂਗੇ। ਰਾਜਨੀਤਿਕ ਭੇਦਭਾਵ ਤੋਂ ਉੱਠ ਕੇ ਜਿਹੜਾ ਇਹ ਪੈਸਟ ਕੰਟਰੋਲ ਕਰਨ ਦੀ ਦੇਸ਼ 'ਚ ਜ਼ਰੂਰਤ ਹੈ, ਸਾਰੇ ਉਹਦੇ 'ਚ ਸਹਿਯੋਗ ਕਰੋ। ਇਹੀ ਕਹਿੰਦਾ ਹੋਇਆ ਮੈਂ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਕਰਦਾ, ਵਿਛੜੀ ਰੂਹਾਂ ਨੂੰ ਆਪਣੇ ਚਰਨਾਂ 'ਚ ਸਥਾਨ ਦੇਣਾ ਔਰ ਦੁਬਾਰਾ ਅਜਿਹਾ ਕੁਝ ਨਾ ਹੋਵੇ ਸਾਡੇ ਦੇਸ਼ 'ਚ, ਉਹਦੇ ਲਈ ਸਾਡੇ ਦੇਸ਼ ਦੀ ਸਰਕਾਰ ਨੂੰ ਅਸ਼ੀਰਵਾਦ ਦੇਣਾ। ਜੈ ਸ਼੍ਰੀ ਰਾਮ।